ਗੁਰੂ ਪਿਆਰ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Seva Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਡਾਕਟਰ ਕਮਲਜੀਤ ਸਿੰਘ ਮਾਨ ਸਾਹਿਬ ਕੈਲੀਫੋਰਨੀਆ ਬੱਲੂ ਕੇ ਪਰਿਵਾਰ ਦੇ ਵਿੱਚੋਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਪਿਛਲੇ ਲੰਮੇ ਚਿਰ ਤੋਂ ਜਿਹੜੇ ਇਹ ਅੱਠ ਲੋੜਵੰਦ ਪਰਿਵਾਰਾਂ ਨੂੰ ਮੰਥਲੀ ਫੂਡ ਦਿੱਤਾ ਜਾ ਰਿਹਾ ਅਤੇ ਨਾਲ ਦੀ ਨਾਲ ਵਿਦਿਆਲੇ ਦੇ ਜਿਹੜੇ ਤਿੰਨ ਟੀਚਰਾਂ ਉਹਨਾਂ ਨੂੰ ਸੈਲਰੀ ਅਸੀਂ ਦੇ ਰਹੇ ਹਾਂ ਮੰਥਲੀ ਦੀ ਮੰਥਲੀ। ਬੜਾ ਧੰਨਵਾਦ ਹੈ ਭੈਣ ਸੁਰਿੰਦਰ ਕੌਰ ਜੀ ਮਾਨ ਸਾਹਿਬ ਜੀ, ਡਾਕਟਰ ਕਮਲਜੀਤ ਦਾ, ਬੱਚੀ ਜਹਰੀਨ ਸਿੰਘ ਮਾਨ ਦਾ, ਜਿਹੜੇ ਆਪਣੀ ਨੇਕ ਕਮਾਈ ਨੂੰ ਆਪਣੇ ਪਿੰਡ ਦੇ ਲਈ, ਆਪਣੀ ਮਿੱਟੀ ਦੇ ਲਈ ਜਿਹੜਾ ਹੈਗਾ ਸਫਲ ਕਰ ਰਹੇ ਆ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ, ਤਰੱਕੀ ਬਖਸ਼ੇ, ਇੱਦਾਂ ਹੀ ਕੌਮ ਦੀ, ਪੰਥ ਦੀ, ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ। ਮਨਦੀਪ ਵੀਰ ਜੀ ਸਾਡੇ ਨਾਲ ਜਿਹੜੀ ਹੈਲਪ ਕਰਦੇ, ਹਰ ਮਹੀਨੇ ਦੀ ਟਾਈਮ ਕੱਢਦੇ, ਆਪਣੇ ਬਿਜ਼ਨਸ ਦੇ ਵਿੱਚੋਂ ਵੀ ਟਾਈਮ ਕੱਢ ਕੇ ਜਿਹੜੇ ਸੇਵਾ 'ਚ ਹਾਜ਼ਰ ਹੁੰਦੇ ਆ, ਤਾਂ ਕਿ ਸਮੇਂ ਸਿਰ ਇਹ ਬਜ਼ੁਰਗਾਂ ਦੀ ਜਿਹੜੀ ਕੇਅਰ ਕੀਤੀ ਜਾਵੇ। ਦੁਬਾਰਾ ਤੋਂ ਫੇਰ ਬੜਾ ਧੰਨਵਾਦ ਹੈ ਡਾਕਟਰ ਕਮਲਜੀਤ ਸਿੰਘ ਮਾਨ ਸਾਹਿਬ, ਜਿਹੜੇ ਕਿ ਬੜੇ ਲੰਮੇ ਚਿਰ ਤੋਂ ਇਹ ਲੋੜਵੰਦ ਪਰਿਵਾਰਾਂ ਦੀ ਸੇਵਾਵਾਂ ਦੇ ਵਿੱਚ ਲੱਗੇ ਹੋਏ ਆ। ਪਰਮਾਤਮਾ ਉਹਨਾਂ ਨੂੰ ਸਿਹਤ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।